218 ਸਾਲਾਂ ਬਾਅਦ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਪਹਿਲੇ ਜਥੇਦਾਰ ਸਾਹਿਬ ਨੇ ਜਿਹੜੇ ਪੰਜਾਬ ਤੋਂ ਚੱਲ ਕੇ।
ਦੂਸਰੀ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ singh ਸਾਹਿਬਾਨ ਜੀ ਨੂੰ ਕਿ ਜੋ ਪ੍ਰਚਾਰ ਦੀ ਬਖਸ਼ਿਸ਼ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇਸ ਪਰਿਵਾਰ ਤੇ ਕੀਤੀ ਸੀ। ਰਾਜ ਭਾਗ ਪ੍ਰਤਾਪ ਸੰਯੁਕਤ ਰੱਖੇ, ਹੋਰ ਸਤਿਗੁਰੂ ਤੁਸਾਂ ਨੂੰ ਰਾਜ ਭਾਗ ਬਖਸ਼ਿਆ ਹੈ।
ਭਾਗ ਬਖਸ਼ਿਆ।
ਇਹ ਕਿੰਨੇ ਸਾਲ ਹੋ ਗਏ ਅੱਜ?
ਇਹ ਜੀ 218 ਸਾਲ ਪੁਰਾਣਾ ਹੈ ਜੀ।
ਮਤਲਬ ਕਿ 218 ਸਾਲ
ਸਾਲ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਜੀ। ਔਰ ਇਸ ਹਾਂ ਹਾਂਜੀ।
ਆ ਜਥੇਦਾਰ ਅਕਾਲੀ ਫੂਲਾ singh ਹੋਣਾ
ਮਤਲਬ ਕਿ 218 ਸਾਲਾਂ ਬਾਅਦ ਅੱਜ ਪਹਿਲੇ ਜਥੇਦਾਰ ਸਾਹਿਬ ਨੇ ਜਿਹੜੇ ਇਸ ਪਰਿਵਾਰ ਦੇ ਕੋਲ ਚੱਲ ਕੇ ਪਹੁੰਚੇ ਨੇ।
ਹਾਂਜੀ, ਅੱਜ ਤੁਸੀਂ ਔਰ ਜਥੇਦਾਰ ਸਾਹਿਬ, ਇਹ ਇਤਿਹਾਸ ਬਣੇਗਾ। ਸਤਿ ਸ੍ਰੀ ਅਕਾਲ।
ਭਾਈ ਭਗਵਾਨ ਸਿੰਘ ਜੀ ਬਹੁਤ ਬਹੁਤ ਮਿਹਨਤ ਕਰ ਰਹੇ ਹਨ। ਇਹ ਪੰਥ ਦੇ ਬਹੁਤ ਹੀ ਸਹਿਯੋਗੀ ਹਨ, ਪੰਥ ਦੇ ਦੁੱਖ ਨੂੰ ਸਮਝਦੇ ਹਨ। ਇਹ ਬਾਰ-ਬਾਰ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰ ਰਹੇ ਹਨ।
khojvichar ਦੀ ਟੀਮ ਉੱਤਰਾਖੰਡ ਯੂਪੀ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸ ਤਰ੍ਹਾਂ ਦੀ ਟੀਮ ਨੂੰ ਜਾਂ ਵਧਾਉਣ ਵਾਸਤੇ ਆਪਣਾ ਪੰਥ ਕੀ ਕੰਮ ਕਰ ਰਿਹਾ?
ਇਹ ਵੀ ਪੰਥ ਦਾ ਹਿੱਸਾ ਨੇ, ਇਹ ਪੰਥ ਤੋਂ ਬਾਹਰ ਨੇ।
ਬਿਲਕੁਲ।
ਤੁਹਾਡੇ ਨੇੜੇ ਹੀ ਗੁਰੂ ਨਾਨਕ ਸਾਹਿਬ ਜੀ ਦਾ ਅਸਥਾਨ ਅਲਮੋੜਾ ਦੇ ਵਿੱਚ ਖੰਡਰ ਹੋ ਰਿਹਾ ਹੈ, ਉਹਨੂੰ ਸਾਂਭਿਆ ਜਾਵੇ। ਉੱਤਰਾਖੰਡ ਦੇ ਵਿੱਚ ਪੌਂਟਾ ਸਾਹਿਬ ਦੀ ਧਰਤੀ ਤੋਂ, ਪੌਂਟਾ ਸਾਹਿਬ ਤੋਂ 30 ਕਿਲੋਮੀਟਰ ਉੱਤੇ ਕਾਲਸੀ ਰਿਸ਼ੀ ਦਾ ਅਸਥਾਨ ਅੱਜ ਖੰਡਰ ਹੋ ਰਿਹਾ, ਉਹਨੂੰ ਸਾਂਭਿਆ ਜਾਵੇ। ਅੱਜ ਸਾਨੂੰ ਬਹੁਤ ਵੱਡਾ ਇੱਕ ਮਾਣ ਹੋ ਰਿਹਾ ਕਿ 218 ਸਾਲ ਪਹਿਲਾਂ ਅਕਾਲੀ ਫੂਲਾ singh ਜੀ ਸਮੇਂ ਇਹ ਹੁਕਮਨਾਮਾ ਲਿਖਿਆ ਗਿਆ ਸੀ ਭਾਈ ਦਰਗਾਹ ਮੱਲ ਜੀ ਦੇ ਪਰਿਵਾਰ ਨੂੰ, ਭਾਈ ਮਤੀ ਦਾਸ ਜੀ ਦੇ ਪਰਿਵਾਰ ਨੂੰ, ਭਾਈ ਸੇਵਾ singh ਹੁਕਮਨਾਮੀਏ ਦੇ ਨਾਮ ਦੇ ਉੱਤੇ ਕਿ ਇਹ ਹੁਕਮ ਜਾਰੀ ਕੀਤਾ ਗਿਆ ਸੀ ਕਿ ਖੂਹ ਲਗਵਾ ਦੇਣੇ। ਤੇ ਅੱਜ 218 ਸਾਲਾਂ ਬਾਅਦ, 218 ਸਾਲਾਂ ਬਾਅਦ ਤੇ ਜਦੋਂ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ ਉਦੋਂ ਤੋਂ ਲੈ ਕੇ ਵੀ ਅੱਜ ਤੱਕ sikh ਕੌਮ ਦੇ ਪਹਿਲੇ ਕਾਰਜਕਾਰੀ ਜਥੇਦਾਰ ਸਾਹਿਬ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਪਹਿਲੇ ਜਥੇਦਾਰ ਸਾਹਿਬ ਨੇ ਜਿਹੜੇ ਪੰਜਾਬ ਤੋਂ ਚੱਲ ਕੇ ਭਾਈ ਬਲਦੇਵ ਸਿੰਘ ਜੀ ਦੇ ਨਾਲ, ਭਾਈ ਗੁਰਸ਼ਰਨ singh ਜੀ ਦੇ ਨਾਲ, ਇਹ ਸਾਰੀ ਟੀਮ ਪੂਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੀ ਟੀਮ ਅੱਜ ਇਸ ਪਰਿਵਾਰ ਦੇ ਕੋਲ ਆਪ ਪਹੁੰਚੀ ਹੈ ਚੱਲ ਕੇ। ਕਿੱਡੀ ਵੱਡੀ ਗੱਲ ਹੈ। ਜਿਹੜੀ ਗੱਲ ਸਟੇਜ ਦੇ ਉੱਤੇ ਬੋਲੀ ਗਈ ਸੀ ਵੀ ਆਓ ਸੰਗਤਾਂ ਇਕੱਠੀਆਂ ਹੋ ਜਾਓ, ਆਓ ਇਕੱਤਰ ਹੋ ਜਾਓ, ਸਾਰੇ ਪੰਥ ਇੱਕ ਸਟੇਜ ਦੇ ਉੱਤੇ ਇਕੱਠਾ ਹੋ ਜੇ, ਉਸ ਪੰਥ ਨੂੰ ਇਕੱਠਾ ਕਰਨ ਦੇ ਲਈ ਪੰਜਾਬ ਤੋਂ ਚੱਲ ਕੇ ਉੱਤਰਾਖੰਡ ਯੂਪੀ ਦੇ ਨੇੜੇ ਬਿਲਾਸਪੁਰ ਦੇ ਵਿੱਚ ਅੱਜ ਖੁਦ ਜਥੇਦਾਰ ਸਾਹਿਬ ਜੀ ਸਾਡੇ ਤੇ ਪਹੁੰਚੇ ਨੇ ਔਰ ਇਸ ਗੱਲ ਦਾ ਮਾਣ ਸਾਨੂੰ ਹੋਣਾ ਚਾਹੀਦਾ ਹੈ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਸੰਗਤਾਂ ਤੱਕ ਵੀ ਪਹੁੰਚਾਓ ਜਿਹੜੇ ਹੋਰ ਪਰਿਵਾਰ ਐਸੇ ਬੈਠੇ ਨੇ ਜਿਹੜੇ ਅੱਜ ਤੱਕ ਸਾਹਮਣੇ ਨਹੀਂ ਆਏ। ਡਰਨ ਦੀ ਲੋੜ ਨਹੀਂ ਹੈ ਸਾਨੂੰ। ਬਹੁਤ ਐਸੇ ਪਰਿਵਾਰ ਨੇ ਜਿਹੜੇ ਗੁਰੂ ਸਾਹਿਬ ਜੀ ਵੇਲੇ ਤੋਂ ਵਿਛੜੇ ਹੋਏ ਨੇ। ਅੱਜ ਉਹ ਪਰਿਵਾਰ ਸਾਹਮਣੇ ਆਉਣ, ਆਪਣੇ ਸਬੂਤ ਲੈ ਕੇ ਆਉਣ, ਆਪਣੇ ਤੱਥ ਲੈ ਕੇ ਆਉਣ, ਤਾਂ ਕਿ ਉਹਨਾਂ ਨੂੰ ਪੰਥ ਦੇ ਵਿੱਚ ਸ਼ਾਮਲ ਕੀਤਾ ਜਾ ਸਕੇ।
ਦੂਸਰੀ ਮੈਂ ਇਹ ਵੀ ਬੇਨਤੀ ਕਰਨਾ ਚਾਹਾਂਗਾ singh ਸਾਹਿਬਾਨ ਜੀ ਨੂੰ ਕਿ ਜੋ ਪ੍ਰਚਾਰ ਦੀ ਬਖਸ਼ਿਸ਼ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇਸ ਪਰਿਵਾਰ ਤੇ ਕੀਤੀ ਸੀ, ਉਹ ਜੋ ਹੈ ਸੀਨਾ ਬਸੀਨਾ ਅੱਜ ਆਪ ਜੀ ਦੇ ਸਾਹਮਣੇ ਹੈ, ਇਸ ਤਰ੍ਹਾਂ ਚੱਲਦੀ ਰਹੀ। ਇੱਥੇ ਸੰਗਤ ਆਉਂਦੀ ਹੈ, ਅਸੀਂ ਕਿਰਤੀ ਸਿੱਖ ਹਾਂ, ਸਾਡੇ ਕਾਰੋਬਾਰ ਨੇ, ਸਾਡੇ ਖਾਨਦਾਨ ਦੇ ਵਿੱਚ ਕੋਈ ਗੱਦੀ ਪਰੰਪਰਾ ਜਾਂ ਸੰਪਰਦਾਈ ਸਿਸਟਮ ਨਹੀਂ ਸੀ। ਇਹ ਕਿਰਤੀ ਸਿੱਖ ਸਨ ਔਰ ਕਿਰਤ ਕਰਦੇ ਸਨ ਔਰ ਇਤਿਹਾਸ ਦਾ ਜੋ ਹੈ ਪ੍ਰਚਾਰ ਕਰਦੇ ਸਨ। ਇਹੀ ਸਾਡੀ ਇੱਛਾ ਹੈ। ਪਰ ਹੁਣ ਅਸੀਂ singh ਸਾਹਿਬ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਸਿੱਖ ਪੰਥ ਦੀ ਜਿਹੜੀ ਮੌਜੂਦਾ ਨੁਮਾਇੰਦਗੀ ਹੈ, ਉਹਦੇ ਵਿੱਚ ਜੋ ਹੈ ਸਾਡੇ ਪਰਿਵਾਰ ਨੂੰ ਜੋ ਹੈ ਇੱਕ ਸਨਮਾਨ ਵੀ ਮਿਲੇ, ਤਾਂ ਕਿ ਸਿੱਖ ਪੰਥ ਦੀ ਜੋ ਸਾਡੀ ਨੁਮਾਇੰਦਗੀ ਹੈ ਉੱਥੋਂ ਤੱਕ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਉਹ ਪਰਿਵਾਰ ਜੋ ਹੈ ਅੱਜ ਵੀ ਇੱਥੇ ਬੈਠੇ ਨੇ। ਸੋ ਇਹੀ ਅਸੀਂ ਬੇਨਤੀ ਕਰਨਾ ਚਾਹਾਂਗੇ ਵੀ singh ਸਾਹਿਬ ਇਸ ਤੇ ਕੋਈ ਪ੍ਰਕਾਸ਼ ਪਾਉਣ ਔਰ ਸਾਡੀਆਂ ਜਿਹੜੀਆਂ ਅਗਲੀਆਂ ਪੀੜ੍ਹੀਆਂ ਨੇ ਜੋ ਇਸ ਤਰ੍ਹਾਂ ਸਿੱਖੀ ਦੀ ਸੇਵਾ ਕਰਦੀ ਰਹਿਣ।
ਜਿੱਥੋਂ ਤੱਕ ਮਾਣ ਤਾਣ ਦੀ ਗੱਲ ਹੈ ਤਾਂ ਉਹ ਜ਼ਰੂਰ ਹੀ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਸਾਨੂੰ ਪਿੱਛੇ ਦੱਸਿਆ ਵੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਬਕਾਇਦਾ ਸਨਮਾਨ ਜਿਹੜਾ ਹੈ ਮਿਲਦਾ ਹੁੰਦਾ ਸੀ ਪੱਕਾ ਹੀ, ਔਰ ਆਪਾਂ ਇਹ ਕੋਸ਼ਿਸ਼ ਕਰਾਂਗੇ ਭਈ ਇਹਨਾਂ ਦਾ ਉਹ ਮਾਣ ਸਨਮਾਨ ਪੰਥ ਦੀਆਂ ਰਗਾਂ ਦੇ ਵਿੱਚ ਭਾਵੇਂ ਧੁਰ ਅੰਦਰ ਤੱਕ ਹੈ, ਪਰ ਬਾਹਰੀ ਤੌਰ ਦੇ ਉੱਤੇ ਵੀ ਉਹਨੂੰ ਬਹਾਲ ਕੀਤਾ ਜਾਵੇ, ਇਹਦੇ ਆਪਾਂ ਯਤਨ ਕਰਾਂਗੇ। ਬਾਕੀ ਮੈਨੂੰ ਖੁਸ਼ੀ ਹੈ ਕਿ ਅੱਜ ਇਹਨਾਂ ਦੇ ਅੰਦਰ ਵੀ ਉਹੀ ਸਿੱਖੀ ਦਾ ਜਜ਼ਬਾ ਹੈ ਜਿਹੜਾ ਇਹਨਾਂ ਦੇ ਪੁਰਖਿਆਂ ਦੇ ਵਿੱਚ ਸੀ। ਅੱਜ ਜਦੋਂ ਅਸੀਂ 350 ਸਾਲਾ ਸ਼ਹੀਦੀ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਮਨਾ ਰਹੇ ਹਾਂ, ਤਾਂ ਇੱਕ ਬਹੁਤ ਵੱਡੀ ਗੱਲ ਆ ਵੀ ਉਸ ਵੇਲੇ ਜਿਹੜੇ ਗੁਰੂ ਸਾਹਿਬ ਨਾਲ ਸਿੱਖ ਸ਼ਹੀਦ ਹੋਏ, ਉਹਨਾਂ ਪਰਿਵਾਰਾਂ ਦੇ ਵਿੱਚ ਬਹਿਣ ਦਾ ਇੱਕ ਆਪਣਾ ਹੀ ਵੱਖਰਾ ਆਨੰਦ ਵਾ, ਵੱਖਰਾ ਖੇੜਾ ਵਾ। ਮੈਂ ਸਮੁੱਚੀ ਕੌਮ ਨੂੰ ਅਪੀਲ ਕਰੂੰਗਾ ਵੀ ਇਹਨਾਂ ਘਰਾਣਿਆਂ ਤੋਂ ਆਪਾਂ ਸਬਕ ਵੀ ਲੈ ਸਕਦੇ ਹਾਂ ਵੀ ਇਹਨਾਂ ਨੇ ਪੀੜ੍ਹੀ ਦਰ ਪੀੜ੍ਹੀ ਗੁਰੂ ਦੀ ਸਿੱਖੀ ਨੂੰ ਸੰਭਾਲਿਆ, ਗੁਰੂ ਦੀਆਂ ਨਿਸ਼ਾਨੀਆਂ ਨੂੰ ਸੰਭਾਲਿਆ, ਔਰ ਤਨ ਕਰਕੇ ਵੀ ਸਿੱਖੀ ਨੂੰ ਧਾਰਨ ਕੀਤਾ, ਮਨ ਕਰਕੇ ਵੀ ਕੀਤਾ, ਔਰ ਸਮਰਪਣ ਭਾਵਨਾ ਦੇ ਨਾਲ ਹੁਣ ਸਰਦਾਰ ਚਰਨਜੀਤ singh ਚੰਗੀਆਂ ਲਿਖਤਾਂ ਵੀ ਜਿਹੜੀਆਂ ਉਹ ਲਿਖਦੇ ਆ ਸਿੱਖ ਇਤਿਹਾਸ ਦੇ ਪਰਥਾਏ। ਤੋਂ ਆਪਾਂ ਜਦੋਂ ਵੀ ਇਸ ਪਾਸੇ ਆਈਏ ਪਰਿਵਾਰ ਨੂੰ ਮਿਲਣਾ ਚਾਹੀਦਾ। ਬਾਕੀ ਇਹ ਪਰਿਵਾਰ ਜਦੋਂ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਸ੍ਰੀ akaltakhtsahib ਜਾਵੇ, ਸ੍ਰੀ ਅਨੰਦਪੁਰ ਸਾਹਿਬ ਜਾਂ ਜਿਹੜੇ ਵੀ ਸਾਡੇ ਗੁਰਧਾਮ ਆ, ਤਾਂ ਇਹਨਾਂ ਪਰਿਵਾਰਾਂ ਦਾ ਵੀ ਮਾਣ ਸਤਿਕਾਰ ਜਿਹੜਾ ਵਾ ਹਮੇਸ਼ਾ ਹੀ ਪੰਥ ਵੱਲੋਂ ਕੀਤਾ ਜਾਂਦਾ ਤੇ ਕੀਤਾ ਜਾਂਦਾ ਰਹੂਗਾ।
khojvichar ਦੀ ਟੀਮ ਉੱਤਰਾਖੰਡ ਯੂਪੀ 'ਚ ਬਹੁਤ ਵਧੀਆ ਕੰਮ ਕਰ ਰਹੀ ਹੈ। ਇਸ ਤਰ੍ਹਾਂ ਦੀ ਟੀਮ ਨੂੰ ਜਾਂ ਵਧਾਉਣ ਵਾਸਤੇ ਆਪਣਾ ਪੰਥ ਕੀ ਕੰਮ ਕਰ ਰਿਹਾ?
ਦੇਖੋ, ਪੰਥ ਲੱਗਾ ਆ, ਇਹ ਵੀ ਪੰਥ ਦਾ ਹਿੱਸਾ ਨੇ।
ਬਿਲਕੁਲ ਹੈਗਾ।
ਇਹ ਪੰਥ ਕਰਕੇ ਤੁਰੇ ਫਿਰਦੇ ਆ। ਤੋ ਪੰਥ ਤੇ ਲੱਗਾ ਹੀ ਹੋਇਆ ਇਹਨਾਂ ਤੇ, ਇਹ ਵੀ ਪੰਥ ਦਾ ਹਿੱਸਾ ਵਾ ਤੇ ਗੁਰੂ ਦੀ ਆਗਿਆ ਚੱਲ ਰਹੇ ਆ।
ਅੱਜ ਉੱਚੀ ਬਾਂਹ ਖੜੀ ਕਰਕੇ ਜਥੇਦਾਰ ਸਾਹਿਬ ਨੇ ਕਿਹਾ ਯੂਪੀ ਦੀ ਕਮੇਟੀਆਂ ਨੂੰ, ਉੱਤਰਾਖੰਡ ਦੀਆਂ ਕਮੇਟੀਆਂ ਨੂੰ ਵੀ ਇਸ ਪਰਿਵਾਰ ਨੂੰ ਸੰਭਾਲ ਲਓ। ਤੁਹਾਡੇ ਕੋਲ ਬਹੁਤ ਵੱਡਾ ਖਜ਼ਾਨਾ, ਤੁਹਾਡੇ ਕੋਲ ਹੁਕਮਨਾਮੇ, ਤੁਹਾਡੇ ਕੋਲ ਸਿੱਖਾਂ ਦੀ ਵਿਰਾਸਤ ਮੌਜੂਦ ਹੈ, ਸ਼ਹੀਦਾਂ ਦਾ ਪਰਿਵਾਰ ਮੌਜੂਦ ਹੈ, ਜੇ ਹੁਣ ਨਾ ਸਾਂਭਿਆ ਤਾਂ ਕਦੋਂ ਸਾਂਭੋਗੇ? ਤੇ ਇਸ ਗੱਲ ਦੇ ਉੱਤੇ ਪੂਰੇ ਪਰਿਵਾਰ ਵੱਲੋਂ ਇੱਕ ਬਹੁਤ ਵੱਡੀ ਖੁਸ਼ੀ ਦੇ ਵਿੱਚ ਆਨੰਦਿਤ ਹੋ ਗਏ ਨੇ ਵੀ ਘੱਟੋ ਘੱਟ ਸਾਡੀ ਬਾਂਹ ਫੜਨ ਵਾਸਤੇ akaltakhtsahib ਦੇ ਜਥੇਦਾਰ ਪਹੁੰਚੇ ਨੇ। ਤੇ ਮੈਂ ਬੇਨਤੀ ਕਰਾਂਗਾ ਕਿ ਇਸ ਪਰਿਵਾਰ ਨੂੰ ਗਲ ਦੇ ਨਾਲ ਲਾਇਆ, ਇਸ ਪਰਿਵਾਰ ਨੂੰ ਮਾਣ ਬਖਸ਼ਿਆ ਔਰ ਇਸੇ ਪਰਿਵਾਰ ਨੂੰ ਸੁਨਹਿਰੀ ਅੱਖਰਾਂ ਦੇ ਵਿੱਚ ਲਿਖ ਦੇਣ ਕਿ ਸੰਗਤ ਜੀ, ਇਹ ਨਾ ਕੋਈ ਕਹਿਓ ਕਿ 350 ਸਾਲਾਂ ਦੇ ਉੱਤੇ ਜਦੋਂ ਭਾਈ ਮਤੀ ਦਾਸ ਜੀ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ, ਉਹਨਾਂ ਨੇ ਇੱਕ ਗੱਲ ਕਹੀ ਸੀ, ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ, ਮੇਰਾ ਪਰਿਵਾਰ ਸਿੱਖੀ ਸਿਦਕ ਦੇ ਨਾਲ ਨਿਭੇ। ਦੁਨੀਆ ਦੇ ਲੋਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਭਾਈ ਮਤੀ ਦਾਸ ਦਾ ਪਰਿਵਾਰ, ਜਦੋਂ ਭਾਈ ਮਤੀ ਦਾਸ ਜੀ ਚਾਂਦਨੀ ਚੌਂਕ ਦੇ ਵਿੱਚ ਦੋ ਟੁਕੜੇ ਹੋ ਰਹੇ ਸੀ, ਉਹਨਾਂ ਦਾ ਪਰਿਵਾਰ ਅੱਜ ਵੀ ਸੰਪੂਰਨ ਸਿੱਖੀ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਮੌਜੂਦ ਹੈ ਔਰ ਉਹਨਾਂ ਨੂੰ ਮਾਨਤਾ ਬਹੁਤ ਵੱਡੀ ਦਿੱਤੀ ਆ ਕੇ ਸਿਰ ਮਾਣ ਦੇ ਨਾਲ ਉੱਚਾ ਹੋ ਗਿਆ। ਮੈਂ ਦੋ ਸ਼ਬਦਾਂ ਦੇ ਵਿੱਚ ਜਥੇਦਾਰ ਸਾਹਿਬ ਜੀ ਨੂੰ ਬੇਨਤੀ ਕਰਾਂਗਾ, ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਜੋ ਅੱਜ ਯੂਪੀ ਦੇ ਵਿੱਚ ਪਹੁੰਚੇ ਹੋਏ ਨੇ। ਇੱਥੋਂ ਇੱਕ ਲਹਿਰ ਸ਼ੁਰੂ ਕੀਤੀ ਗਈ ਹੈ, ਜਦੋਂ ਉਹਨਾਂ ਨੇ ਇੱਕ ਗੱਲ ਕਹੀ ਦਾਸ ਨੂੰ ਕਿ ਕਿੰਨੇ ਕੁ ਪਰਿਵਾਰ ਨੇ ਐਸੇ, ਹੋਰ ਪਰਿਵਾਰ ਵੀ ਨੇ, ਅਸੀਂ ਉਹਨਾਂ ਪਰਿਵਾਰਾਂ ਤੱਕ ਚੱਲ ਕੇ ਪਹੁੰਚਾਂਗੇ, ਉਹਨਾਂ ਨੂੰ ਆਪਣੀ ਗੋਦ ਵਿੱਚ ਲਵਾਂਗੇ। ਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ। ਤੇ ਉਹ ਦੁਬਿਧਾ ਦੂਰ ਕਰਕੇ ਪੰਥ ਦੇ ਵਿੱਚ ਮੇਲਣ ਦੇ ਲਈ ਤਿਆਰ ਖੜੇ ਨੇ। ਤੇ ਇੱਕ ਫੇਰ ਜੈਕਾਰੇ ਦੇ ਨਾਲ ਕਿ ਸਾਨੂੰ ਉਮੀਦ ਹੈ ਕਿ ਵਿਛੜਿਆਂ ਹੋਇਆਂ ਨੂੰ, ਜਿਹੜੇ ਟੁੱਟ ਚੁੱਕੇ ਨੇ ਸ਼ਿਕਲੀਗਰ, ਭਾਵੇਂ ਵਣਜਾਰੇ ਸਿੱਖ, ਭਾਵੇਂ ਗੁਰੂ ਦੇ ਪਰਿਵਾਰ, ਉਹਨਾਂ ਨੂੰ ਦੁਬਾਰਾ ਪੰਥ ਵਿੱਚ ਮੇਲਣ ਦੇ ਲਈ ਅੱਜ ਪਹਿਲ ਕਦਮੀ ਕੀਤੀ ਹੈ ਜਥੇਦਾਰ ਸਾਹਿਬ ਨੇ। ਤੇ ਇਹ ਕਦਮ ਹੋਰ ਅੱਗੇ ਵਧਾਉਣ ਤੇ ਪੰਥ ਦਾ ਮਾਣ ਦੇ ਨਾਲ ਸਿਰ ਉੱਚਾ ਕਰਨ, ਇੱਕ ਜੈਕਾਰੇ ਦੇ ਨਾਲ ਆਪਾਂ ਸਟੇਜ ਦੇ ਉੱਤੇ ਸੱਦਾ ਦਿੰਦੇ ਹਾਂ ਜੀ। ਬੋਲੇ ਸੋ ਨਿਹਾਲ।
ਆਪਣੇ ਆਪ ਨੂੰ ਬੜਾ ਵਡਭਾਗਾ ਮੰਨਦਾ ਵਾਂ ਕਿ ਮੈਂ ਅੱਜ ਉਸ ਪਰਿਵਾਰ ਦੇ ਵਿੱਚ ਖੜਾ ਵਾਂ ਭਾਈ ਅਜੀਤ singh, ਭਾਈ ਚਰਨਜੀਤ singh ਅਤੇ ਉਹਨਾਂ ਦੇ ਭਰਾਤਾ ਜੀ, ਜਿਹੜੀ ਕਿ 8ਵੀਂ ਤੇ 9ਵੀਂ ਪੀੜ੍ਹੀ, ਜਿਵੇਂ ਖੋਜੀ ਸਾਹਿਬ ਕਹਿ ਰਹੇ ਸੀ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ। ਵੱਡੀ ਗੱਲ ਇਹ ਆ, ਜੋ ਗੁਰੂ ਨੇ ਕਿਹਾ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਗੁਰੂ ਦਾ ਸਖਾ, ਗੁਰੂ ਦਾ ਰਿਸ਼ਤੇਦਾਰ, ਗੁਰੂ ਦਾ ਮਿੱਤਰ, ਗੁਰੂ ਦਾ ਸਿੱਖ ਉਹੀ ਆ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਆ। ਔਰ ਵੱਡੀ ਗੱਲ ਇਹ ਆ ਕਿ ਭਾਵੇਂ ਭਾਈ ਅਜੀਤ singh ਆ, ਭਾਵੇਂ ਚਰਨਜੀਤ singh ਨੇ ਜਾਂ ਉਹਨਾਂ ਦੇ ਭਰਾਤਾ ਜੀ ਨੇ, ਉਹ ਅੰਮ੍ਰਿਤਧਾਰੀ ਸਿੱਖ ਨੇ। ਮਤਲਬ ਉਹ ਗੁਰੂ ਵਾਲੇ ਪਾਸੇ ਪੀੜ੍ਹੀਆਂ ਤੋਂ ਚੱਲ ਰਹੇ ਨੇ ਤੇ ਅੱਜ ਵੀ ਗੁਰੂ ਵਾਲੇ ਪਾਸੇ। ਕਿਉਂਕਿ ਇਹ ਦਾਅਵਾ ਕਰਨਾ ਕਿ ਮੈਂ ਵੰਸ਼ਜ ਆ, ਇਹ ਵੱਡੀ ਗੱਲ ਨਹੀਂ। ਵੱਡੀ ਗੱਲ ਇਹ ਆ ਵੀ ਜਿਨ੍ਹਾਂ ਦੇ ਆਪਾਂ ਵੰਸ਼ਜ ਆ, ਕੀ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਆ? ਕੀ ਆਪਣਾ ਜੀਵਨ ਜਿਵੇਂ ਉਹਨਾਂ ਨੇ ਗੁਰੂ ਲਈ ਆਪਣੇ ਆਪ ਨੂੰ ਆਰੇ ਦੇ ਨਾਲ ਦੁਫਾੜ ਕਰਵਾ ਲਿਆ, ਜਿਵੇਂ ਦੇਗ ਦੇ ਵਿੱਚ ਉਬਲ ਗਏ, ਜਿਵੇਂ ਰੂੰ ਦੇ ਵਿੱਚ ਲਪੇਟ ਕੇ ਸੜ ਗਏ, ਪਰ ਆਖਰੀ ਇੱਛਾ ਇੱਕੋ ਸੀ, ਸਾਡਾ ਮੁਖ ਸਾਡੇ ਗੁਰੂ ਵੱਲ ਹੋਵੇ। ਤੇ ਮੈਂ ਇਹ ਸਮਝਦਾ ਕਿ ਜਿਤਨੇ ਵੀ ਸ਼ਹੀਦ ਨੇ ਜਾਂ ਉਹਨਾਂ ਦੇ ਪਰਿਵਾਰ ਨੇ, ਸ਼ਹੀਦਾਂ ਦੇ ਪਰਿਵਾਰ ਉਹੀ ਅੱਜ ਵੀ ਪੰਥ ਦੇ ਵਿੱਚ ਸਤਿਕਾਰੇ, ਅਦਬ ਵਾਲੇ ਤੇ ਮਾਣ ਵਾਲੇ ਨੇ, ਜਿਨ੍ਹਾਂ ਦੇ ਅੱਜ ਵੀ ਮੁਖ ਆਪਣੇ ਗੁਰੂ ਵੱਲ ਨੇ। ਕਿਉਂਕਿ ਆਪਣੇ ਪੁਰਖਿਆਂ ਦੇ ਨਕਸ਼ੇ ਕਦਮਾਂ ਤੇ ਚੱਲਣਾ, ਆਪਣੇ ਪੁਰਖਿਆਂ ਦੀਆਂ ਪੈੜਾਂ ਤੇ ਚੱਲਣਾ। ਪੁਰਖਿਆਂ ਨੇ ਗੁਰੂ ਲਈ ਸ਼ਹਾਦਤ ਦਿੱਤੀ, ਕਿਹਾ ਕਿ ਸਾਡਾ ਮੁਖ ਗੁਰੂ ਵੱਲ ਹੋਵੇ, ਤਾਂ ਮੈਂ ਕਹਿੰਦਾ ਬੜੀ ਚੰਗੀ ਤੇ ਭਾਗਾਂ ਵਾਲੀ ਗੱਲ ਹੈ ਪਰਿਵਾਰ ਲਈ। ਇਹ ਵੰਸ਼ਜ ਹੋਣ ਦੇ ਨਾਲ ਨਾਲ ਇਹਨਾਂ ਦਾ ਮੁਖ ਗੁਰੂ ਵਾਲਾ, ਇਹਨਾਂ ਦੇ ਖੰਡੇ ਬਾਟੇ ਦੀ ਪੌਹਲ, ਅੰਮ੍ਰਿਤ ਦੀ ਦਾਤ ਨੂੰ ਛਕਿਆ ਹੋਇਆ। ਇਹ ਗੁਰੂ ਪੰਥ ਦਾ ਇੱਕ ਹਿੱਸਾ ਬਣ ਕੇ ਵਿਚਰ ਰਹੇ। ਕਿਉਂਕਿ ਇੱਥੇ ਇਹ ਨਹੀਂ ਹੈ, ਉੱਪਰ ਇੱਕ ਵੀਰ ਨੇ ਸਵਾਲ ਕੀਤਾ ਸੀ ਹੁਣੇ, ਇਹ ਨਹੀਂ ਹੈ ਭਈ ਅਸੀਂ ਕੋਈ ਮੱਥੇ ਟੇਕਣੇ ਆ ਜਾਂ ਕੋਈ ਦੇਹ ਧਾਰੀਆਂ ਵਾਂਗ ਮਾਨਤਾ ਕਰਨੀ ਜਾਂ ਕਰਾਉਣੀ, ਪਰ ਜਿਹੜਾ ਸ਼ਹੀਦਾਂ ਦਾ ਸਤਿਕਾਰ ਹੈ, ਜਿਹੜਾ ਪਰਿਵਾਰਾਂ ਦਾ ਸਤਿਕਾਰ ਹੈ, ਅਸੀਂ ਜਿਵੇਂ ਬਜ਼ੁਰਗਾਂ ਦਾ ਬੜਾ ਅਦਬ ਕਰਦੇ ਹਾਂ। ਸਾਨੂੰ ਗੁਰੂ ਸਾਹਿਬ ਨੇ ਕਿਹਾ, ਮੇਰੀ ਖੱਲੋਂ ਮੋਜੜੇ ਗੁਰਸਿੱਖ ਹੰਢਾਂਦੇ। ਗੁਰੂ ਨੇ ਕਿਹਾ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਹਿ ਨਾਮ ਜਪਾਵੈ। ਗੁਰੂ ਨੇ ਆਖਿਆ ਕਿ ਜਿਹੜਾ ਸਿੱਖ ਆ ਨਾ, ਗੁਰ ਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਇਹ ਗੁਰਸਿੱਖਾਂ ਨੂੰ ਮਾਣ ਦਿੱਤਾ ਗੁਰੂ ਨੇ। ਤੇ ਜਿਹੜੇ ਪਰਿਵਾਰ ਅੱਜ ਇਸ ਸਿੱਖੀ ਨੂੰ ਸੰਭਾਲ ਕੇ ਬੈਠੇ ਆ, ਆਪਣੇ ਸ਼ਹੀਦਾਂ ਦੀ ਵਿਰਾਸਤ ਨੂੰ ਸੰਭਾਲ ਕੇ ਬੈਠੇ ਆ। 47 ਵਿੱਚ ਸਿਰਫ, ਜਿਵੇਂ ਖੋਜੀ ਸਾਹਿਬ ਕਹਿ ਰਹੇ ਸੀ, ਸਿਰਫ ਜ਼ਮੀਨ ਨਹੀਂ ਵੰਡੀ ਗਈ, ਸਾਡਾ ਬੜਾ ਕੁਝ ਖੁੱਸ ਗਿਆ। ਜਾਨ ਤੋਂ ਪਿਆਰੇ ਸਾਡੇ ਗੁਰਧਾਮ ਗਏ ਸਾਡੇ ਕੋਲ, ਜਿਨ੍ਹਾਂ ਲਈ ਸ਼ਹਾਦਤਾਂ ਦਿੱਤੀਆਂ ਸੀ ਥੋੜਾ ਸਮਾਂ ਪਹਿਲੇ। ਉਹਦੇ ਨਾਲ ਹੀ ਜਿਹੜੇ ਪਰਿਵਾਰ ਪੀੜ੍ਹੀਆਂ ਤੋਂ ਆਪੋ ਆਪਣੀਆਂ ਥਾਵਾਂ ਤੇ ਬੈਠੇ ਸੀ, ਉਹ ਵੀ ਕੋਈ ਕਿਤੇ ਜਾ ਕੇ ਬਹਿ ਗਿਆ, ਕੋਈ ਕਿਤੇ ਜਾ ਕੇ ਬਹਿ ਗਿਆ। ਜਿਨ੍ਹਾਂ ਪਰਿਵਾਰਾਂ ਦੇ ਵਿੱਚ ਅੱਗੇ ਗੁਰਮੁਖਤਾਈ ਸੀ, ਉਹ ਫੇਰ ਗੁਰੂ ਵਾਲੇ ਪਾਸੇ ਆਏ, ਗੁਰੂ ਨਾਲ ਜੁੜੇ, ਗੁਰੂ ਦੇ ਹੋ ਗਏ। ਕਈ ਜਿਹੜੇ ਨੇ ਆਪਾਂ ਲੱਭ ਨਹੀਂ ਸਕੇ। ਇਹ ਵੀ ਇੱਕ ਸਾਡੇ ਵਾਸਤੇ ਵੱਡਾ ਘਾਟਾ ਹੈ। ਤਾਂ ਮੈਂ ਗੁਰੂ ਅੱਗੇ ਅਰਦਾਸ ਕਰਦਾ, ਅਸੀਂ ਸਾਰੇ ਸ਼ਹੀਦਾਂ ਦੇ ਵਾਰਸ ਹਾਂ, ਆਪਾਂ ਜਿੰਨੇ ਵੀ ਬੈਠੇ, ਪਰ ਜਿਨ੍ਹਾਂ ਦੇ ਵਾਰਸ ਹਾਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਵੀ ਚੱਲੀਏ। ਜਿਹੜਾ ਇਸ ਪਰਿਵਾਰ ਨੇ ਮਿਊਜ਼ੀਅਮ ਬਣਾਇਆ ਹੈ, ਜਿੱਥੇ ਬਹੁਤ ਸਾਰੀਆਂ ਪੁਰਾਤਨ ਨਿਸ਼ਾਨੀਆਂ, ਕਈ ਪੁਰਾਤਨ ਆਦੇਸ਼, ਹੁਕਮਨਾਮਿਆਂ ਦੀਆਂ ਨਕਲਾਂ, ਉਹਨਾਂ ਨੂੰ ਸਾਂਭਣ ਦਾ ਉਪਰਾਲਾ ਕੀਤਾ। ਇੱਕ ਚੰਦੋਆ ਸਾਹਿਬ ਆ ਬੜਾ ਪੁਰਾਣਾ, ਸ਼ੇਰੇ ਪੰਜਾਬ ਦੇ ਵਕਤਾਂ ਦਾ ਦੱਸੀਦਾ। ਇਹ ਮਿਊਜ਼ੀਅਮ ਨੂੰ ਸੰਭਾਲ ਕੇ ਰੱਖਣਾ, ਮੈਂ ਗੁਰੂ ਅੱਗੇ ਇਸ ਪਰਿਵਾਰ ਲਈ, ਪਰਿਵਾਰ ਦੀ ਚੜ੍ਹਦੀ ਕਲਾ ਦੇ ਲਈ, ਸਮੁੱਚੇ ਇਲਾਕੇ ਦੀਆਂ ਸਿੱਖ ਸੰਗਤਾਂ ਲਈ ਅਰਦਾਸ ਕਰਦਾ ਵਾਂ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਇਹ ਚੜ੍ਹਦੀ ਕਲਾ ਦੇ ਨਾਲ ਇਸੇ ਤਰ੍ਹਾਂ ਕਾਰਜ ਕਰਦੇ ਰਹਿਣ। ਗੁਰੂ ਪੰਥ ਵੱਲੋਂ ਇਹਨਾਂ ਪਰਿਵਾਰਾਂ ਦਾ ਮਾਣ ਸਨਮਾਨ ਹਮੇਸ਼ਾ ਹੈ, ਹਮੇਸ਼ਾ ਰਹੇਗਾ।
ਜਿਨ੍ਹਾਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਐਸੇ ਅਸਥਾਨ ਨੇ ਜਿਹੜੇ ਅੱਜ ਵੀ ਸਾਡੇ ਕੋਲੋਂ ਵਿਛੜੇ ਹੋਏ ਨੇ, ਖੰਡਰ ਦਾ ਰੂਪ ਧਾਰਨ ਕਰਨ ਜਾ ਰਹੇ ਨੇ। ਤੇ ਉਸ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜੀ ਬਿਲਾਸਪੁਰ ਦੇ ਵਿੱਚ ਭਾਈ ਮਤੀ ਦਾਸ ਜੀ ਦੇ ਪਰਿਵਾਰ ਦੇ ਕੋਲ, ਤੇ ਨਾਲ ਹੀ akaltakhtsahib ਜੀ ਦੇ ਜਥੇਦਾਰ ਸਾਹਿਬ ਕੁਲਦੀਪ ਸਿੰਘ ਜੀ ਗੜਗੱਜ, ਉਹ ਵੀ ਇੱਥੇ ਪਹੁੰਚੇ ਹੋਏ ਨੇ, ਪਰਿਵਾਰ ਨੂੰ ਮਾਣ ਬਖਸ਼ਿਆ। ਔਰ ਇਹ ਸ਼ੁਰੂਆਤ ਹੋ ਚੁੱਕੀ ਹੈ ਜੀ 350 ਸਾਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭੁੱਲੇ ਵਿਸਰੇ ਅਸਥਾਨਾਂ ਦੇ ਨਾਲ। ਔਰ ਇਹ ਸਾਰਾ ਪ੍ਰੋਗਰਾਮ ਜਿਹਦੇ ਵਿੱਚ ਕਿੱਥੇ ਕਿੱਥੇ ਪਰਿਵਾਰ ਬੈਠੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜੁੜੇ ਹੋਏ, ਜਿਹਦੇ ਵਿੱਚ ਅੱਜ ਭਾਈ ਮਤੀ ਦਾਸ ਜੀ ਦੇ ਪਰਿਵਾਰ ਦੇ ਕੋਲ ਪਹੁੰਚੇ ਹਾਂ ਜੀ ਅਸੀਂ ਬਿਲਾਸਪੁਰ ਦੇ ਵਿੱਚ। ਔਰ ਬੜੀ ਜਲਦੀ ਹੋਰ ਐਸੇ ਪਰਿਵਾਰ, ਐਸੇ ਅਸਥਾਨ ਜਿਹੜੇ ਕਿ ਭੁੱਲੇ ਵਿਸਰੇ ਨੇ, ਉਹਨਾਂ ਸਾਰੇ ਅਸਥਾਨਾਂ ਨੂੰ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਬੜੀ ਜਲਦੀ ਆਪ ਜੀ ਦੇਖੋਗੇ। ਔਰ ਪੂਰੀ ਲੜੀ ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਸ਼ੁਰੂਆਤ ਹੋਣ ਜਾ ਰਹੀ ਹੈ ਜੀ। ਤੇ ਇਹਦੀ ਸ਼ੁਰੂਆਤ ਵਿੱਚੋਂ ਮਤੀ ਦਾਸ ਜੀ ਦੇ ਪਰਿਵਾਰ ਵੱਲੋਂ ਵੀ, ਉਹਨਾਂ ਦੇ 10ਵੇਂ ਵੰਸ਼ਜ ਭਾਈ ਚਰਨਜੀਤ ਸਿੰਘ ਜੀ ਵੱਲੋਂ ਵੀ ਦੋ ਸ਼ਬਦ ਬੇਨਤੀ ਕਰ ਰਹੇ ਨੇ ਕਿ ਵੱਧ ਤੋਂ ਵੱਧ ਟੀਵੀ ਚੈਨਲ ਦੇ ਉੱਤੇ, ਚੜ੍ਹਦੀ ਕਲਾ ਟਾਈਮ ਟੀਵੀ ਦੇ ਉੱਤੇ ਪੂਰੇ ਇਤਿਹਾਸ ਨੂੰ ਜ਼ਰੂਰ ਸੁਣਨਾ ਆਪ ਜੀ ਨੇ ਜੀ।
ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਮਤੀ ਦਾਸ ਜੀ ਤੋਂ ਬਾਅਦ ਦਾਸ ਪਰਿਵਾਰ ਦੀ 9ਵੀਂ ਪੀੜ੍ਹੀ ਵਿੱਚੋਂ ਹੈ ਔਰ ਭਾਈ ਪਰਾਗਾ ਜੀ ਤੋਂ ਬਾਅਦ ਦਾਸ 13ਵੀਂ ਪੀੜ੍ਹੀ ਵਿੱਚ ਹੈ। ਅੱਜ ਸਾਡੇ ਵਿੱਚ ਸਾਡੇ ਅਤੀ ਸਤਿਕਾਰਯੋਗ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਕਾਰਜਕਾਰੀ jathedarsriakaltakhtsahib ਸ੍ਰੀ ਅੰਮ੍ਰਿਤਸਰ ਸਾਹਿਬ, ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਸਾਡੇ ਵਿੱਚ ਪਹੁੰਚੇ ਔਰ ਉਹਨਾਂ ਦੇ ਨਾਲ ਆਈਆਂ ਮਾਣਮੱਤੀ ਸ਼ਖਸੀਅਤਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ। ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਹੈ ਕਿ ਜਿਹੜੀ 350 ਸਾਲਾ ਸ਼ਤਾਬਦੀ ਅਸੀਂ ਮਨਾਣੀ ਸੀ, ਸੋ ਜਥੇਦਾਰ ਸਾਹਿਬ ਦੇ ਆਉਣ ਦੇ ਨਾਲ ਜੋ ਹੈ ਸਾਡੀ ਉਹ ਸ਼ਤਾਬਦੀ ਜੋ ਹੈ ਸੰਪੂਰਨਤਾ ਦੇ ਵੱਲ ਜੋ ਹੈ ਜਾ ਰਹੀ ਹੈ। ਸਭ ਤੋਂ ਪਹਿਲਾਂ ਤਾਂ ਧੰਨਵਾਦ ਅਦਾ ਕਰੇਗਾ ਟਾਈਮ ਟੀਵੀ ਚੜ੍ਹਦੀ ਕਲਾ ਦੇ ਮਾਲਕ ਜਗਜੀਤ ਸਿੰਘ ਜੀ ਦਰਦੀ ਔਰ ਹਰਪ੍ਰੀਤ ਸਿੰਘ ਜੀ ਦਰਦੀ ਦਾ, ਜਿਨ੍ਹਾਂ ਦਾ sikh ਇਤਿਹਾਸ ਦੇ ਪ੍ਰਤੀ ਜੋ ਉਪਰਾਲੇ ਸਦਕਾ ਜੋ ਹੈ ਸੰਗਤ ਤੱਕ ਜੋ ਹੈ ਇਤਿਹਾਸ ਜਾਂਦਾ ਹੈ। ਔਰ ਇਸ ਦੇ ਨਾਲ ਹੀ ਦਾਸ ਬਹੁਤ ਧੰਨਵਾਦ ਕਰਦਾ ਹੈ ਸਾਡੇ ਅਤੀ ਸਤਿਕਾਰਯੋਗ ਡਾਕਟਰ ਭਾਈ ਭਗਵਾਨ ਸਿੰਘ ਜੀ ਖੋਜੀ ਦਾ, ਜਿਨ੍ਹਾਂ ਦੀ ਬਹੁਤ ਵੱਡੀ ਮਿਹਨਤ ਔਰ ਘਾਲਣਾ ਹੈ। ਕਿਉਂਕਿ ਮੈਨੂੰ ਇੰਝ ਲੱਗਦਾ ਹੈ ਕਿ ਇਹ ਸਾਡੇ ਸਾਹਮਣੇ ਦੂਸਰੇ ਧੰਨਾ ਸਿੰਘ ਪਟਿਆਲਵੀ, ਗਿਆਨੀ ਗਿਆਨ ਸਿੰਘ ਤੇ ਕਾਹਨ ਸਿੰਘ ਨਾਭਾ ਨੇ, ਜੋ ਇਹ ਉਹ ਉਸ ਰਸਤੇ ਦੇ ਉੱਤੇ ਚੱਲ ਕੇ ਉਸ ਇਤਿਹਾਸ ਨੂੰ ਪ੍ਰਗਟ ਕਰਕੇ ਜੋ ਸੰਗਤ ਦੇ ਸਾਹਮਣੇ ਲੈ ਕੇ ਆ ਰਹੇ ਨੇ। ਸੋ ਇਹਨਾਂ ਦਾ ਇਹ ਬਹੁਤ ਇੱਕ ਵਧੀਆ ਉਪਰਾਲਾ ਹੈ। ਪੰਥ ਨੂੰ ਇਸ ਦੀ ਬਹੁਤ ਲੋੜ ਹੈ ਤਾਂ ਜੋ ਅਸੀਂ ਇਤਿਹਾਸ ਨੂੰ ਸੰਭਾਲ ਕੇ ਔਰ ਉਸ ਨੂੰ ਅਗਲੀ ਪੀੜ੍ਹੀ ਤੱਕ ਪਹੁੰਚਾ ਸਕੀਏ। ਸੋ ਮੈਂ ਚੜ੍ਹਦੀ ਕਲਾ ਟਾਈਮ ਟੀਵੀ ਔਰ bhagwansinghkhoji ਦਾ ਅਸੀਂ ਬਹੁਤ ਧੰਨਵਾਦ ਅਦਾ ਕਰ ਰਹੇ ਹਾਂ ਜੋ ਉਹ ਇਸ ਕਾਰਜ ਨੂੰ ਕਰ ਰਹੇ ਨੇ।
ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਪਹੁੰਚੇ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇੰਨੀ ਮਹਾਨ ਹਸਤੀ ਦਾ ਸ਼ਹੀਦਾਂ ਦੇ ਪਰਿਵਾਰਾਂ ਨੂੰ ਆ ਕੇ ਮਿਲਣਾ, ਉਹਨਾਂ ਦੀ ਪੁੱਛਗਿੱਛ ਕਰਨੀ ਸਾਡੇ ਲਈ ਬਹੁਤ, ਸਾਡੇ ਇਲਾਕੇ ਲਈ ਬਹੁਤ ਵੱਡਾ ਮਾਣ ਅਤੇ bhagwansinghkhoji ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦੀ ਹੈ, ਰਿਣੀ ਹੈ। ਇਹਨਾਂ ਨੇ ਸਾਡੇ ਪਰਿਵਾਰ ਨੂੰ ਹਾਈਲਾਈਟ ਕਰਕੇ ਸਾਰੇ ਵਰਲਡ ਦੇ ਵਿੱਚ ਮੈਸੇਜ ਪਹੁੰਚਾਇਆ ਹੈ। ਭਾਈ ਭਗਵਾਨ ਸਿੰਘ ਜੀ ਬਹੁਤ ਬਹੁਤ ਮਿਹਨਤ ਕਰ ਰਹੇ ਹਨ। ਇਹ ਪੰਥ ਦੇ ਬਹੁਤ ਹੀ ਸਹਿਯੋਗੀ ਹਨ, ਪੰਥ ਦੇ ਦੁੱਖ ਨੂੰ ਸਮਝਦੇ ਹਨ। ਇਹ ਬਾਰ-ਬਾਰ ਪੰਥ ਦੀ ਚੜ੍ਹਦੀ ਕਲਾ ਲਈ ਕਾਰਜ ਕਰ ਰਹੇ ਹਨ। ਦਾਸ ਵਾਹਿਗੁਰੂ ਜੀ ਅੱਗੇ ਬੇਨਤੀ ਜੋਤੀ ਕਰਦਾ ਕਿ ਭਾਈ ਸਾਹਿਬ ਭਾਈ ਭਗਵਾਨ ਸਿੰਘ ਜੀ ਨੂੰ ਚੜ੍ਹਦੀ ਕਲਾ ਦਾ ਜੀਵਨ ਬਖਸ਼ਣ, ਇਸੇ ਤਰ੍ਹਾਂ ਹੀ ਪੰਥ ਦੀ ਸੇਵਾ ਸੰਭਾਲ ਕਰਦੇ ਰਹਿਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।